ਹਾਏ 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 ਹਾਏ।
ਗੁਰਪ੍ਰੀਤ ਨੂੰ ਕੀ ਹੋ ਗਿਆ? ਬਾਈ ਕਰਮੇ ਨੂੰ ਫੋਨ ਕਰ ਦਿਓ। ਹੈਲੋ ਕਰਮੇ, ਕਿੱਥੇ ਆ? ਜਲਦੀ ਘਰੇ ਆ ਜਾ, ਤੇਰੇ ਘਰਦਿਆਂ ਨੂੰ ਪਤਾ ਨਹੀਂ ਕੀ ਹੋ ਗਿਆ।
ਬੀਪੀ ਬਹੁਤ ਲੋ ਹੋਇਆ ਪਿਆ ਬਾਈ।
ਅੱਛਾ ਜੀ।
ਟੈਸਟ ਕਰਾਉਣੇ ਪੈਣਗੇ ਬਾਈ ਇਹਦੇ।
ਟੈਸਟ ਦੇਖ ਲਓ ਫਿਰ ਡਾਕਟਰ ਸਾਹਿਬ ਕੋਈ।
ਹਾਂ, ਸੈਂਪਲ ਲੈ ਲੈਣਾ, ਟੈਸਟ ਕਰਵਾ ਲੈਂਦੇ ਹਾਂ।
ਠੀਕ ਹੈ ਜੀ।
ਸੈਂਪਲ ਲੈ ਲੈ ਵੀਰੇ, ਘੰਟਾ ਲੱਗੂ ਟੈਸਟ ਨੂੰ, ਫਿਰ ਦੇਖਦੇ ਆਪਾਂ।
ਡਾਕਟਰ ਸਾਹਿਬ, ਜਿਹੜਾ ਸੈਂਪਲ ਭੇਜਿਆ ਸੀ ਉਹਦੀ ਰਿਪੋਰਟ ਆ ਜੀ।
ਠੀਕ ਹੈ ਜੀ। ਸੈੱਲ ਹੀ ਬਹੁਤ ਘੱਟ ਰਹੇ ਨੇ ਯਾਰ। ਹੈਲੋ, ਹਾਂਜੀ ਬਾਈ, ਦੁਕਾਨ ਤੇ ਆ ਗਈ ਰਿਪੋਰਟ ਤੁਹਾਡੀ। ਹਾਂਜੀ, ਰਿਪੋਰਟ ਆ ਗਈ ਤੁਹਾਡੇ ਪੇਸ਼ੈਂਟ ਦੀ ਜੀ।
ਅੱਛਾ ਜੀ।
ਸੈੱਲ ਬਹੁਤ ਘੱਟ ਨੇ ਪੇਸ਼ੈਂਟ ਦੇ ਬਾਈ।
ਅੱਛਾ ਜੀ।
ਇਹਦਾ ਡ੍ਰਿਪ ਲਾਉਣ ਆਉਂਗਾ ਮੈਂ।
ਅੱਛਾ ਜੀ।
ਇੱਕ ਨਾਰੀਅਲ ਪਾਣੀ।
ਅੱਛਾ ਜੀ।
ਇੱਕ ਬੱਕਰੀ ਦਾ ਦੁੱਧ, ਜਿੰਨਾ ਹੋ ਸਕੇ ਉਨਾ ਪਿਲਾਓ ਵੱਧ ਤੋਂ ਵੱਧ, ਫੇਰ ਠੀਕ ਹੋਣਗੇ ਪੇਸ਼ੈਂਟ।
ਇਹ ਬੱਕਰੀ ਦਾ ਦੁੱਧ ਮਹੀਨਾ ਪਿਆ ਦਾਂਗੇ ਜੀ?
ਹਾਂ, ਮਹੀਨੇ ਪਿਆ, ਤੁਹਾਡੀ ਇੱਛਾ ਬਾਈ। ਠੀਕ ਹੈ ਜੀ।
ਕੀ ਹਾਲ ਚਮਕੌਰ?
ਠੀਕ ਹੈ, ਵਧੀਆ, ਤੂੰ ਦੱਸ।
ਤੇਰੇ ਕੋਲ ਬੱਕਰੀਆਂ ਹੈਗੀਆਂ ਨੇ?
ਨਾ ਯਾਰ, ਆਪਾਂ ਤਾਂ ਵੇਚਦੇ ਆ।
ਆਪਾਂ ਨੂੰ ਦੁੱਧ ਚਾਹੀਦਾ ਯਾਰ ਬੱਕਰੀਆਂ ਦਾ।
ਦੁੱਧ ਦਵਾ ਦਾਂਗੇ ਤੈਨੂੰ, ਆਪਣੇ ਮਿੱਤਰ ਲਵੇ ਹੈਗੇ ਆ, ਤੈਨੂੰ ਪੁੱਛ ਕੇ ਦੱਸ ਦੇਣਾ।
ਪੁੱਛ ਲੈ ਮਾੜਾ ਜਿਹਾ ਫਿਰ।
ਹੈਲੋ ਮਾਨੇ, ਦੁੱਧ ਚਾਹੀਦਾ ਵੀ ਬੱਕਰੀਆਂ ਦਾ, ਕਿੱਥੋਂ ਕਰੀ ਹੋ? ਅੱਛਾ, ਨਹਿਰ ਤੇ ਆਉਣੇ, ਅਸੀਂ ਇੱਥੇ ਹੀ ਆਉਣੇ ਨਹਿਰ ਤੇ ਤੁਹਾਡੇ ਲਵੇ। ਠੀਕ ਹੈ ਬਾਈ, ਚੱਲ ਚੱਲੀਏ ਫਿਰ।
ਚੱਲ ਆ ਜਾ ਫਿਰ।
ਚੱਲ।
ਲੈ, ਕਰਮੇ ਨੂੰ ਚਮਕੌਰ ਲੈ ਗਿਆ, ਅੱਜ ਖੈਰ ਨਹੀਂ ਲੱਗਦੀ। ਫੋਨ ਕਰਕੇ ਕਹੀ ਦਈਏ ਮਾੜਾ ਜਿਹਾ। ਹੈਲੋ, ਹਾਂ ਕਰਮੇ, ਕਿੱਧਰ ਜਾ ਰਿਹਾ ਚਮਕੌਰ ਨੂੰ ਅੱਜ? ਹਾਂ, ਦੁੱਧ ਲੈਣ ਜਾ ਰਿਹਾ। ਦੁੱਧ ਦਾ ਕੀ ਮਤਲਬ ਰੱਖੀਂ ਇਕੱਲਾ ਇਹਦੇ ਨਾਲ, ਸਲਾਹ ਸਲੂਹ ਨਾ ਲਈਂ, ਸਲਾਹ ਬਹੁਤੀ ਚੰਗੀ ਨਹੀਂ ਹੈਗੀ ਉਹਦੀ। ਹਾਂ, ਤੈਨੂੰ ਐਂ ਕਹਿਣਾ ਸੀਗਾ, ਧਿਆਨ ਰੱਖੀਂ ਮਾੜਾ ਜਿਹਾ ਆਪਦਾ।
ਮੈਂ ਤੈਨੂੰ ਗੱਲ ਦੱਸਦਾ ਇੱਕ।
ਹਾਂ।
ਮਹੀਨਾ ਦੁੱਧ ਤੇਰਾ ਦੁੱਧ ਬਹੁਤ ਹੋ ਜੂ, ਦੁੱਧ ਆ ਮਹਿੰਗਾ ਬੱਕਰੀਆਂ ਦਾ।
ਹਾਂ।
ਠੀਕ ਹੈ, ਜੇ ਤੂੰ ਬੱਕਰੀ ਲੈ ਲੈ।
ਨਾ ਓਏ ਭਰਾਵਾ, ਤੇਰੀ ਸਲਾਹ ਮਾੜੀ ਹੁੰਦੀ ਆ, ਲੋਕ ਕਹਿੰਦੇ ਨੇਗੇ।
ਮਾੜੀ ਨਹੀਂ ਗੱਲ, ਮੈਂ ਤੈਨੂੰ।